ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਅੱਜ ਹੈਗਾ ਜੀ ਦਿਨ ਐਤਵਾਰ ਤੇ ਸ਼ਾਮ ਦਾ ਟਾਈਮ ਹੈ ਤੇ ਆਪਣੇ ਲਵੇ ਥੋੜੇ ਜਿਹੇ ਨਿੰਬੂ ਪਏ ਸੀ। ਮੈਂ ਕਿਹਾ ਚੱਲ ਜਿਹੜੇ ਨਿੰਬੂ ਆਪਣੇ ਪਏ ਨੇ ਇਹਦਾ ਆਪਾਂ ਪਾ ਲੈਂਦੇ ਥੋੜਾ ਜਿਹਾ ਮਿੱਠਾ ਅਚਾਰ, ਖੱਟ ਮਿੱਠਾ ਅਚਾਰ। ਤੇ ਉਹ ਅਚਾਰ ਕਿਵੇਂ ਪਊਗਾ ਤੁਹਾਨੂੰ ਉਹਦੇ ਬਾਰੇ ਦੱਸਦੇ ਹਾਂ। ਤੇ ਲੋ ਜੀ, ਆਪਾਂ ਨੇ ਅੱਧੀ ਕਿਲੋ ਅੱਧੀ ਕਿਲੋ ਕਹਿੰਦਾ ਸੌਰੀ ਅੱਧੀ ਕੌਲੀ ਲੈ ਲਈ ਆਪਾਂ ਚੀਨੀ ਦੀ। ਤੇ ਬਾਕੀ ਇਹਦੇ ਵਿੱਚ ਹੈਗਾ ਕਾਲਾ ਨਮਕ, ਦੂਜੀ ਕੌਲੀ 'ਚ ਕਾਲਾ ਨਮਕ ਹੋ ਗਿਆ, ਜੀਰਾ ਹੋ ਗਿਆ, ਕਾਲੀ ਮਿਰਚ ਹੋ ਗਈ, ਲਾਲ ਮਿਰਚ ਦਾ ਪਾਊਡਰ ਹੋ ਗਿਆ ਤੇ ਥੋੜਾ ਵਾਈਟ ਨਮਕ ਹੋ ਗਿਆ। ਤੇ ਬਾਕੀ ਹੋਰ ਤੁਸੀਂ ਜਿਹੜਾ ਮਸਾਲਾ ਪਾਉਣਾ ਚਾਹੁੰਦੇ ਹੋ, ਜਿਵੇਂ ਕਿ ਚਨਾ ਮਸਾਲਾ ਜਾਂ ਫਿਰ ਗਰਮ ਮਸਾਲਾ, ਕੁਝ ਵੀ ਕੋਈ ਹੋਰ ਮਸਾਲੇ ਪਾਉਣੇ ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਕੀ ਕਰਦੇ ਹਾਂ, ਜਿਹੜੇ ਆਪਣੇ ਇਹ ਨਿੰਬੂ ਨੇ ਇਹਨਾਂ ਨੂੰ ਆਪਾਂ ਵਿਚਾਲੋਂ ਚੀਰਾ ਦੇ ਲੈਨੇ ਆ। ਆ ਡੱਬੇ ਦੇ ਵਿੱਚ ਹੀ ਪਾਵਾਂਗੇ ਤੇ ਇਦਾਂ ਵਿਚਾਲੋਂ ਇਦਾਂ ਚੀਰਾ ਦੇਣਾ, ਕੱਟਣਾ ਨਹੀਂ ਹੈਗਾ ਨਿੰਬੂ, ਸਿਰਫ ਚੀਰਾ ਹੀ ਦੇਣਾ ਇਦਾਂ ਕਰਕੇ। ਚਾਰ ਹਿੱਸਿਆਂ 'ਚ ਚੀਰਾ ਦੇਣਾ। ਰਸ ਬਹੁਤ ਜ਼ਿਆਦਾ ਹੈ ਨਿੰਬੂਆਂ 'ਚ ਤੇ ਇਹਨਾਂ ਦਾ ਜੋ ਨਿੰਬੂਆਂ ਦਾ ਛਿੱਲੜ ਆ ਉਹ ਬਿਲਕੁਲ ਪਤਲਾ ਹੈ, ਅਚਾਰ ਵਾਲੇ ਨਿੰਬੂ ਨੇ ਇਹ। ਮੈਂ ਕਿਹਾ ਚੱਲ ਜਿਹੜਾ ਪਿਆ ਆਪਣਾ ਨਿੰਬੂ ਪਏ ਨੇ ਜਿੰਨੇ ਕੁ ਵੀ ਨੇ ਅਚਾਰ ਹੀ ਪਾ ਦਿੰਦੇ ਆ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ। ਜੇ ਤੁਸੀਂ ਇਹਨੂੰ ਜਲਦੀ ਖਾਣਾ ਚਾਹੁੰਦੇ ਹੋ ਅਚਾਰ ਨੂੰ ਤਾਂ ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਉਹ ਵੀ ਦੱਸੂੰਗੀ। ਵੀ ਜੇ ਤੁਸੀਂ ਕਹਿੰਦੇ ਹੋ ਵੀ ਹੁਣੀ ਤਿਆਰ ਹੋ ਜੇ ਘੰਟੇ ਤੱਕ, ਤਾਂ ਇਹ ਘੰਟੇ ਤੱਕ ਵੀ ਤਿਆਰ ਹੋ ਜੂ ਅਚਾਰ। ਜੇ ਤੁਸੀਂ ਮਤਲਬ ਕਿ ਕਹਿੰਦੇ ਹੋ ਵੀ ਚੱਲ ਕੋਈ ਨਾ ਆਪਾਂ ਪੰਦਰਾਂ ਵੀਹ ਦਿਨ ਪੰਦਰਾਂ ਵੀਹ ਦਿਨ ਬਾਅਦ ਖਾਵਾਂਗੇ, ਫਿਰ ਪੰਦਰਾਂ ਦਿਨ ਵੀਹ ਦਿਨ ਬਾਅਦ ਵਾਲਾ ਇਹ ਤਰੀਕਾ ਅਪਣਾਏ ਜਿਹੜਾ ਮੈਂ ਅਪਣਾਉਂਦੀ ਆ ਹੁਣ। ਲਓ ਜੀ, ਚੀਰਾ ਆਪਣਾ ਆ ਗਿਆ ਸਾਰੇ ਨਿੰਬੂਆਂ ਦੇ ਵਿੱਚ, ਇਦਾਂ ਚੀਰਾ ਦੇਣਾ। ਤੇ ਹੁਣ ਇਹ ਜਿਹੜੇ ਆਪਣੇ ਸਾਰੇ ਮਸਾਲੇ ਨੇ ਇਹਨੂੰ ਇਦਾਂ ਕਰਕੇ ਸਾਰੇ ਇਹਦੇ ਵਿੱਚ ਐਡ ਕਰ ਲੈਣੇ ਨੇ, ਮਿਕਸ ਕਰ ਲੈਣੇ ਨੇ। ਇਹਨੂੰ ਇੱਧਰ ਢੇਰੀ ਕਰ ਲੈਣਾ ਥਾਲ ਦੇ ਵਿੱਚ ਤੇ ਨਾਲ ਆਪਾਂ ਚੀਨੀ ਢੇਰੀ ਕਰ ਲੈਣੇ ਆ। ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ ਆਪਾਂ। ਜਿਹੜਾ ਆਪਾਂ ਨਮਕ ਆ ਕਾਲਾ, ਇਹ ਬਹੁਤ ਜ਼ਿਆਦਾ ਵਧੀਆ ਰਹਿੰਦਾ ਨਿੰਬੂ ਦੇ ਅਚਾਰ ਵਾਸਤੇ। ਵਾਈਟ ਨਮਕ ਹਾਲੇ ਘੱਟ ਪੈਂਦਾ, ਕਾਲਾ ਨਮਕ ਵੱਧ ਵਧੀਆ ਲੱਗਦਾ ਅਚਾਰ 'ਚ। ਹੁਣ ਇਹਨੂੰ ਆਪਾਂ ਇਦਾਂ ਕਰਕੇ ਸਾਰੇ ਵਿੱਚ ਇਦਾਂ ਕਰਕੇ ਭਰ ਦੇਣਾ ਤੇ ਡੱਬੇ ਦੇ ਵਿੱਚ ਇਦਾਂ ਧਰੀ ਜਾਵਾਂਗੇ ਭਰ ਕੇ। ਜਿਹੜਾ ਇਹ ਅਚਾਰ ਆਪਣਾ ਮਹੀਨੇ ਤੱਕ ਖਾਣ ਵਾਲਾ ਹੋਊਗਾ, ਇਹ ਇੱਕ ਮਹੀਨਾ ਲੱਗ ਜੂ ਇਹਨੂੰ। ਤੇ ਇਹਨੂੰ ਰੋਜ਼ ਹਿਲਾਉਂਦੇ ਰਹਿਣਾ, ਐ ਨਹੀਂ ਹੈਗਾ ਵੀ ਜੇ ਆਪਾਂ ਨੇ ਅਚਾਰ ਪਾਤਾ ਤਾਂ ਪਏ ਹੀ ਰਹੇ, ਇਹ ਆਪੇ ਬਣ ਜੂਗਾ। ਜੇ ਆਪਾਂ ਹਿਲਾਵਾਂਗੇ ਫੇਰ ਹੀ ਅਚਾਰ ਮਤਲਬ ਕਿ ਵਧੀਆ ਰਚ ਜੂ ਇਹਦੇ ਵਿੱਚ ਜਿਹੜੇ ਮਸਾਲੇ ਨੇ। ਇੱਦਾਂ ਭਰ ਭਰ ਇਹਦੇ ਵਿੱਚ ਰੱਖੀ ਜਾਵਾਂਗੇ, ਇੱਦਾਂ ਕਰਨਾ।
ਸਾਰੇ ਨਿੰਬੂ ਆਪਾਂ ਇਦਾਂ ਹੀ ਭਰ ਲੈਂਦੇ ਆ ਫਟਾਫਟ। ਕੱਟ ਕਰ ਦੋ। ਲੋ ਜੀ, ਆਪਣੇ ਸਾਰੇ ਨਿੰਬੂ ਦੇ ਵਿੱਚ ਸਾਰਾ ਮਸਾਲਾ ਭਰਿਆ ਗਿਆ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਮਸਾਲਾ ਬਚ ਗਿਆ ਨਾ, ਇਹਦੇ ਵਿੱਚ ਆਪਾਂ ਡੱਬੇ 'ਚ ਹੀ ਪਾ ਦੇਣੇ ਆ। ਚੀਨੀ ਹੋ ਗਈ ਸਾਰੀ। ਤੇ ਆਪਣਾ ਜੋ ਅਚਾਰ ਆ ਬਹੁਤ ਜ਼ਿਆਦਾ ਵਧੀਆ ਬਣੂਗਾ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟ ਹੋਊਗਾ। ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਜਦੋਂ ਆਪਾਂ ਨੇ ਅਚਾਰ ਪਾਤਾ ਤਾਂ ਡੱਬੇ ਨੂੰ ਬੰਦ ਨਹੀਂ ਕਰਨਾ ਹੈਗਾ, ਇਹਨੂੰ ਸਿਰਫ ਪੌਣੇ ਨਾਲ ਢੱਕਣਾ ਉੱਤੋਂ, ਤਾਂ ਜੋ ਇਹਦਾ ਮਤਲਬ ਕਿ ਪਾਣੀ ਜਾਂ ਜੇ ਆਪਾਂ ਡੱਬਾ ਡੱਬੇ ਦਾ ਢੱਕਣ ਲਾ ਦੇਵਾਂਗੇ ਤੇ ਜਿਹੜਾ ਇਹਦਾ ਉਹ ਹੋਊਗਾ ਮਤਲਬ ਕਿ ਪਾਣੀ ਜਾਂ ਉਹ ਅਚਾਰ ਦੇ ਵਿੱਚ ਪਈ ਜਾਊਗਾ, ਜਿਹਦੇ ਨਾਲ ਆਪਣੇ ਅਚਾਰ ਨੂੰ ਉੱਲੀ ਲੱਗ ਜੂਗੀ। ਜੇ ਇਹਨੂੰ ਆਪਾਂ ਮਤਲਬ ਕਿ ਰਾਤੋਂ ਰਾਤ ਇਦਾਂ ਹੀ ਪੌਣੇ ਨਾਲ ਢੱਕ ਕੇ ਰੱਖਾਂਗੇ ਤਾਂ ਆਪਣਾ ਅਚਾਰ ਬਿਲਕੁਲ ਖਰਾਬ ਨਹੀਂ ਹੋਣਾ ਹੈਗਾ। ਜਿਹੜਾ ਪਾਣੀ ਹੋਊਗਾ ਉਹ ਮਤਲਬ ਕਿ ਭਾਫ ਬਣ ਕੇ ਉੱਡ ਜੂਗਾ। ਤੇ ਬਾਕੀ ਜੇ ਤੁਸੀਂ ਇਹ ਅਚਾਰ ਛੇਤੀ ਖਾਣਾ ਚਾਹੁੰਦੇ ਤਾਂ ਤੁਸੀਂ ਕੀ ਕਰਨਾ, ਇੱਕ ਫਰਾਈ ਪੈਨ ਲੈਣਾ, ਫਰਾਈ ਪੈਨ ਦੇ ਵਿੱਚ ਨਾ ਤੁਸੀਂ ਇਹਨੂੰ ਅਚਾਰ ਨੂੰ ਸਾਰੇ ਨੂੰ ਢੇਰੀ ਕਰ ਲੈਣਾ ਤੇ ਫਿਰ ਇਹਨੂੰ ਰਝਾਉਣਾ ਜਦ ਤੱਕ ਮਤਲਬ ਕਿ ਅਚਾਰ ਤੇ ਪੂਰਾ ਅਚਾਰ ਆਪਾਂ ਨੇ ਤੜਕਣੀ ਦੇ ਵਿੱਚ ਪਾ ਕੇ ਦਸ ਪੰਦਰਾਂ ਮਿੰਟ ਐਨ ਰਝਾਉਣਾ ਤੇ ਆਪਣਾ ਅਚਾਰ ਘੰਟੇ ਦੇ ਵਿੱਚ ਹੀ ਖਾਣ ਵਾਲਾ ਬਣ ਜੂਗਾ। ਪਰ ਮੈਂ ਉੱਦਾਂ ਨਹੀਂ ਕਰਦੀ ਹੈਗੀ, ਇਹ ਅਚਾਰ ਸਭ ਤੋਂ ਬੈਸਟ ਹੈ। ਪੁਰਾਣੇ ਜ਼ਮਾਨੇ ਦੀਆਂ ਜੋ ਆਪਣੀਆਂ ਦਾਦੀਆਂ ਨਾਨੀਆਂ ਸੀ ਉਹ ਇਸ ਤਰ੍ਹਾਂ ਹੀ ਪਾਉਂਦੀਆਂ ਸੀ ਅਚਾਰ, ਤੇ ਹੁਣ ਦੀਆਂ ਜੋ ਮੇਰੀਆਂ ਭੈਣਾਂ ਨੇ ਉਹ ਗੈਸ ਵਾਲਾ ਤਰੀਕਾ ਅਪਣਾਉਂਦੀਆਂ ਨੇ, ਪਰ ਆਪਾਂ ਉਹ ਤਰੀਕਾ ਨਹੀਂ ਅਪਣਾਉਂਦੇ, ਆਪਾਂ ਇਦਾਂ ਹੀ ਡੱਬੇ ਦੇ ਵਿੱਚ ਪਾ ਕੇ ਰੱਖਾਂਗੇ ਅਚਾਰ। ਤੇ ਇਹ ਆਪਣਾ ਅਚਾਰ ਮਹੀਨੇ ਤੱਕ ਐਨ ਵਧੀਆ ਖਾਣ ਵਾਲਾ ਹੋ ਜੂਗਾ। ਤੇ ਇਹ ਅਚਾਰ ਨੂੰ ਡੇਲੀ ਹਿਲਾਉਂਦੇ ਰਹਿਣਾ, ਐ ਨਹੀਂ ਹੈਗਾ ਵੀ ਐਂ ਰੱਖ ਦੇਵਾਂਗੇ ਪਾ ਕੇ। ਤੇ ਲੋ ਜੀ, ਇਹ ਸੀ ਆਪਣੀ ਅੱਜ ਨਿੰਬੂ ਦੇ ਅਚਾਰ ਦੀ ਰੈਸਿਪੀ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।